ਹਾਂਜੀ, ਕਿੱਦਾਂ ਸਾਰੇ ਲੋਟ? ਅੱਜ ਆਪਾਂ ਜਾ ਰਹੇ ਹਾਂ ਸਪਰੇਅ ਕਰਨ ਤੇ ਅਰਜਨ ਉੱਧਰ ਛੇ ਸੌ ਪਚਵੰਜਾ ਮਗਰ ਆਪਣੀ ਸਪਰੇਅ ਵਾਲੀ ਟੈਂਕੀ ਪਾਈ ਹੋਈ ਆ। ਟਿੱਬਿਆਂ 'ਤੇ ਜਾਣਾ ਪਹਿਲਾਂ ਸਪਰੇਅ ਕਰਨ ਤੇ ਫਿਰ ਮਿਲਦਾ ਟਿੱਬਿਆਂ 'ਚ ਜਾ ਕੇ। ਓਕੇ। ਹਾਂਜੀ, ਅਸੀਂ ਆ ਗਏ ਸੀਗੇ ਖੱਤੇ 'ਚ। ਚਾਚੂ ਹੋਣੀ ਤਾਂ ਪਹਿਲਾਂ ਹੀ ਸਪਰੇਅ ਕਰਨ ਲੱਗ ਗਏ, ਸਾਡੇ ਪਹੁੰਚਦੇ ਹੁਣ ਤਾਂ ਸਪਰੇਅ ਕਰਨ ਲੱਗ ਗਏ। ਤੇ ਅਰਜਨ ਉਹ ਬੜਾ ਸਪਰੇਅ ਆਈ ਟੈਂਕੀ ਪਿੱਛੇ, ਪੰਜਾਹ ਲੀਟਰ ਦੀ ਆਪਣੀ ਉਹ ਟੈਂਕੀ ਆ। ਤੇ ਹੁਣ ਸਪਰੇਅ ਕਰਦੇ ਆ, ਸਪਰੇਅ ਕਰਕੇ ਮਿਲਦੇ ਆ। ਓਕੇ। ਸਪਰੇਅ ਤਾਂ ਆਪਾਂ ਨੇ ਕਰਤੀ, ਹੁਣ ਪਾਈਪ ਇਕੱਠੀ ਕਰਨ ਲੱਗੇ ਹੋਏ ਆ। ਪਾਈਪ ਖਾਸੀ ਆ, ਦੋ ਕਿੱਲਿਆਂ ਦਾ ਵਾਹਨ ਆ ਇਹ ਸਾਰਾ, ਲੰਬਾ ਬਹੁਤ ਆ, ਤਾਂ ਕਰਕੇ ਪਾਈਪ ਬਾਹਲੀ ਛੱਡਣੀ ਪੈਂਦੀ ਆ। ਹੁਣ ਇਕੱਠੇ ਕਰਦੇ ਆ ਤੇ ਇਕੱਠੇ ਕਰਕੇ ਮਿਲਦੇ ਆ। ਓਕੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਆਪਾਂ ਕੱਲ੍ਹ ਹੱਥ ਨੇ ਸਪਰੇਅ ਕਰਕੇ ਆ ਗਏ ਸੀ। ਹੁਣ ਮੈਂ ਮਹਿੰਦਰੇ ਨੂੰ ਧੋਣ ਲੱਗਿਆ, ਉੱਧਰ ਲਾਵਾਂਗੇ ਮਹਿੰਦਰੇ ਨੂੰ ਡੰਗਰਾਂ ਕੰਨੀ। ਮਹਿੰਦਰੇ ਤੋਂ ਬਾਅਦ ਫਿਰ ਆਪਾਂ ਅਰਜਨ ਨੂੰ ਧੋਵਾਂਗੇ। ਦੇਖਦੇ ਆ ਅੱਜ ਡਰਾਈਵਰ ਵੀ ਆਉਣ ਖਾਨੀ ਤੇ ਮਿਲਦਾ ਮਹਿੰਦਰੇ ਨੂੰ ਲਾ ਕੇ। ਓਕੇ। ਆਪਾਂ ਨੇ ਮਹਿੰਦਰੇ ਨੂੰ ਤਾਂ ਇੱਧਰ ਲਿਆਂਦਾ ਸੀਗਾ, ਫਿਰ ਮੋਟਰ ਦੀਆਂ ਤਾਰਾਂ ਤੂਰਾਂ ਲਾਉਣੇ ਆ ਤੇ ਟਾਈਮ ਲੈਪਸ ਕਰੋ ਇੰਜੋਏ। ਧੋ ਕੇ ਮਿਲਦੇ ਆ, ਉਦੋਂ ਬਾਅਦ ਅਰਜਨ ਨੂੰ ਧੋਵਾਂਗੇ। ਓਕੇ। ਹਾਂਜੀ, ਹੁਣ ਆਪਾਂ ਨੇ ਮਹਿੰਦਰੇ ਤੇ ਪਾਣੀ ਤਾਂ ਮਾਰਤਾ, ਹੁਣ ਮੈਂ ਸ਼ੈਂਪੂ ਸ਼ੂੰਪੂ ਮਾਰਦਾ, ਗਾਰਾ ਗੂਰਾ ਲਾਤਾ ਸਮਾਰ ਕੇ ਤਾਂ ਨਹੀਂ ਆਇਆ ਹਜੇ, ਸ਼ੈਂਪੂ ਵਗੈਰਾ ਮਾਰ ਕੇ ਫੇਰ ਲਾਉਣੇ ਆ। ਪਾਣੀ ਤਾਂ ਮਾਰਤਾ ਸੀਗਾ, ਫੇਰ ਸ਼ੈਂਪੂ ਮਾਰਦੇ ਆ। ਓਕੇ। ਹਾਂਜੀ, ਮੈਂ ਸ਼ੈਂਪੂ ਦੀਆਂ ਪੁੜੀਆਂ ਤੇ ਲਿਆਂਦੀ ਸੀ ਤੇ ਹੁਣ ਇਹਨਾਂ ਨੂੰ ਮੈਂ ਬਾਲਟੀ 'ਚ ਪਾਉਣਾ, ਬਾਲਟੀ 'ਚ ਢੱਕ ਕਰਾਂਗੇ। ਤੇ ਇੱਕ ਚੀਜ਼ ਤੁਹਾਨੂੰ ਦੱਸਦਾ, ਆਹ ਝੋਲਾ ਜਿਹੜਾ ਇਹਦੇ ਨਾਲ ਝੱਗ ਬਹੁਤ ਹੁੰਦੀ ਆ। ਮੈਂ ਜਦੋਂ ਵੀ ਟਰੈਕਟਰ ਧੋਣਾ ਇਹੋ ਜਿਹਾ ਝੋਲਾ ਹੁੰਦਾ, ਬਹੁਤ ਝੱਗ ਕਰਦਾ। ਤੇ ਕਰੋ ਟਾਈਮ ਲੈਪਸ ਇੰਜੋਏ। ਓਕੇ।
ਹਾਂਜੀ, ਆਪਾਂ ਨੇ ਮਹਿੰਦਰੇ ਨੂੰ ਸ਼ੈਂਪੂ ਸ਼ੈਂਪੂ ਮਾਰ ਕੇ ਸਮਾਰ ਕੇ ਧੋਤਾ, ਵਧੀਆ ਪੂਰਾ ਚਮਕ ਗਿਆ ਕਹਿੰਦੇ। ਤੇ ਅਰਜਨ ਹੁਣ ਆ ਖੜਾ, ਇਹਦੇ ਮਗਰੋਂ ਟਰਾਲੀ ਕੱਢਦੇ ਆ ਤੇ ਪੁੱਛਦੇ ਆ ਇੱਥੇ ਕੱਢਣੀ ਆ ਜਾਂ ਫਿਰ ਉਹਨਾਂ ਕੀ ਕੱਢ ਕੇ ਆਉਣੀ ਆ। ਚਲੋ ਫਿਰ ਦੇਖਦੇ ਆ ਕਿੱਧਰ ਕੱਢਣੀ ਆ ਟਰਾਲੀ, ਪੁੱਛਦੇ ਆ ਆਪਾਂ। ਓਕੇ। ਅਰਜਨ ਤਾਂ ਆਪਾਂ ਲੱਗੇ ਸੀ ਧੋਣ, ਚਾਚੂ ਹੋਣੀ ਦਾ ਫੋਨ ਆ ਗਿਆ, ਕਹਿੰਦੇ ਸਪਰੇਅ ਕਰਾ ਦੇ, ਤੇ ਹੁਣ ਮੈਂ ਫਿਰ ਸਪਰੇਅ ਕਰਾਉਣੇ ਆ। ਇਹ ਤੋਂ ਬਾਅਦ ਅਰਜਨ ਨੂੰ ਧੋਵਾਂਗੇ। ਓਕੇ। ਆਪਾਂ ਨੇ ਆਹ ਦੋਹੇ ਘੇਰੇ ਤਾਂ ਕਰਤੇ, ਬਸ ਹੁਣ ਇੱਧਰ ਲੱਗ ਗਿਆ ਆਪਾਂ ਲੰਬੇ ਪੱਟੇ ਨੂੰ। ਫਿਰ ਇਹ ਇੱਥੇ ਸਪਰੇਅ ਕਰਕੇ ਇਹ ਤੋਂ ਬਾਅਦ ਆਪਾਂ ਅਰਜਨ ਨੂੰ ਧੋਣੇ ਆ ਤੇ ਮਿਲਦੇ ਤੁਹਾਨੂੰ ਸਪਰੇਅ ਕਰਕੇ। ਓਕੇ। ਸਪਰੇਅ ਤਾਂ ਆਪਾਂ ਹੁਣ ਕਰਤੀ ਤੇ ਪੈਪ ਇਕੱਠਾ ਕਰਦੇ ਆ, ਫਿਰ ਜਾ ਕੇ ਅਰਜਨ ਨੂੰ ਧੋਣੇ ਆ। ਓਕੇ, ਪੈਪ ਇਕੱਠਾ ਕਰਕੇ ਮਿਲਦੇ ਆ ਮਹਿੰਦਰ ਨੂੰ ਕੱਢਣ ਵੇਲੇ। ਓਕੇ। ਸਪਰੇਅ ਕਰਕੇ ਤਾਂ ਆਪਾਂ ਆ ਗਏ ਸੀ, ਪੈਪ ਪੂਪ ਇਕੱਠਾ ਕਰਤਾ, ਹੁਣ ਘਰ ਨੂੰ ਚੱਲਦੇ ਆ ਤੇ ਅਰਜਨ ਨੂੰ ਕੱਢ ਕੇ ਟਰਾਲੀ ਟਰੂਲੀ ਧੋਣ ਲੱਗਦਾ। ਚਲੋ ਫਿਰ ਮਿਲਦੇ ਆ ਜੀ। ਆਪਾਂ ਨੇ ਮਹਿੰਦਰ ਨੂੰ ਤਾਂ ਇੱਧਰ ਲਿਆਂਦਾ ਸੀਗਾ, ਅਰਜਨ ਨੂੰ ਆਪਾਂ ਨੇ ਟਰਾਲੀ ਕੱਢ ਕੇ ਲਾਤਾ ਉੱਧਰ। ਹੁਣ ਬਸ ਲੱਗਦੇ ਆ ਇਹਨੂੰ ਧੋਣ, ਮਿਲਦੇ ਆ ਫਿਰ ਧੋ ਕੇ। ਓਕੇ, ਓਨਾ ਟਾਈਮ ਟਾਈਮ ਲੈਪਸ ਇੰਜੋਏ ਕਰੋ। ਹਾਂਜੀ, ਆਪਾਂ ਨੇ ਪਾਣੀ ਤਾਂ ਮਾਰਤਾ, ਆਪਣਾ ਵਿੱਚ ਵਿਚਾਲੇ ਟਾਈਮ ਲੈਪਸ ਬੰਦ ਹੋ ਗਿਆ। ਪਾਣੀ ਪੂਣੀ ਮਾਰਤਾ, ਹੁਣ ਸਰਫ ਮਾਰਨ ਲੱਗਦਾ ਤੇ ਦੇ ਸਰਫ ਵਾਲਾ ਟਾਈਮ ਲੈਪਸ ਦੇਖ ਲਿਓ, ਪਾਣੀ ਵਾਲਾ ਤਾਂ ਬੰਦ ਹੋ ਗਿਆ। ਤੇ ਚਲੋ ਦੇਖੋ ਫਿਰ ਟਾਈਮ ਲੈਪਸ। ਹਾਂਜੀ, ਆਪਾਂ ਨੇ ਅਰਜਨ ਤਾਂ ਧੋਤਾ ਤੇ ਕੱਪੜਾ ਕੁੱਪੜਾ ਮਾਰਾਂਗੇ ਹੁਣ ਸੁੱਕਾ, ਸਰਫ ਸੁਰਫ ਮਾਰ ਕੇ ਸਮਾਰ ਕੇ ਧੋਤਾ। ਇਹ ਤੋਂ ਬਾਅਦ ਆਪਾਂ ਸਕੂਟਰੀ ਮੋਟਰਸਾਈਕਲ ਵੀ ਧੋਏ ਦਿੰਦੇ ਹਾਂ। ਮੋਟਰਸਾਈਕਲ ਤਾਂ ਹੈ ਨਹੀਂ, ਚਲੋ ਦੋਹੇ ਸਕੂਟਰੀਆਂ ਧੋ ਦਿੰਦੇ ਹਾਂ। ਤੇ ਜਿਹੜੀ ਆ ਮੇਰੀ ਸਾਈਕਲ ਹੀ ਆ ਮੋਟਰ ਵਾਲੀ, ਇਹਨੂੰ ਵੀ ਆਪਾਂ ਧੋ ਕੇ ਫਿਰ ਅੰਦਰ ਹੀ ਲਾ ਦਿੰਦੇ ਹਾਂ। ਇੱਥੇ ਵਿਚਾਰੀ ਖੜੀ ਆ, ਹੁਣ ਮੈਂ ਇਹਨੂੰ ਚਲਾਉਣਾ ਫਿਰ ਘੱਟ ਹੀ ਆ ਨਾ, ਹੁਣ ਤਾਂ ਲੋੜ ਹੀ ਨਹੀਂ ਪੈ ਰਹੀ ਕੋਈ। ਚਲੋ ਫਿਰ ਮਾਰਦੇ ਇਹਨੂੰ ਕੱਪੜਾ ਤੇ ਦੂਆ ਧੋ ਦੇ ਸਕੂਟਰੀਆਂ।
ਓਕੇ। ਹਾਂਜੀ, ਆਪਾਂ ਨੇ ਅਰਜਨ ਨੂੰ ਕੱਪੜਾ ਕੁੱਪੜਾ ਮਾਰਤਾ, ਇਹਨੂੰ ਮੈਂ ਫੋਟੋ ਕਰਕੇ ਖੜਾਤਾ ਸੀ, ਫੋਟੋ ਫੋਟੋ ਜੀ ਖਿੱਚ ਲਈ। ਤੇ ਹੁਣ ਇਹਨਾਂ ਨੂੰ ਸਕੂਟਰੀ ਨੂੰ ਲੈ ਕੇ ਚੱਲਦੇ ਆ, ਇਹਨਾਂ ਨੂੰ ਧੋ ਦਿੰਦੇ ਆ। ਚਲੋ ਫਿਰ ਦੇਖੋ ਸਕੂਟਰੀ ਵਾਲਾ ਟਾਈਮ ਲੈਪਸ। ਆਪਾਂ ਨੇ ਸਕੂਟਰੀਆਂ ਇੱਥੇ ਲਿਆ ਕੇ ਲਾ ਦੀਆਂ ਤੇ ਕਰੋ ਤੁਸੀਂ ਟਾਈਮ ਲੈਪਸ ਇੰਜੋਏ। ਇਹਨਾਂ ਨੂੰ ਵੀ ਧੋ ਦਈਏ ਫਿਰ ਲੱਗਾ ਹੱਥ। ਚਲੋ। ਹਾਂਜੀ, ਆਪਾਂ ਨੇ ਸਾਈਕਲ ਸਕੂਟਰੀ ਬੈਟਰੀ ਵਾਲੀ ਤੇ ਤੇਲ ਵਾਲੀ ਸਕੂਟਰੀ ਸਾਰਾ ਕੁਝ ਧੋ ਧਾ ਦਿੱਤਾ, ਨਾਲੇ ਫਰਸ਼ ਤੋਂ ਗਾਰਾ ਗੂਰਾ ਜਿਹਾ ਕੱਢਤਾ ਜਿੰਨਾ ਵੀ ਅਰਜਨ ਤੇ ਉਹ ਮੇਰੇ ਪੰਜ ਸੌ ਪਝੱਤਰ ਤੋਂ ਰਿਹਾ। ਤੇ ਹੁਣ ਮੈਂ ਲੱਗਦਾ ਪੈਪ ਇਕੱਠੀ ਕਰਨ, ਫਿਰ ਪੈਪ ਇਕੱਠੀ ਕਰਦੇ ਮਿਲਦੇ ਆ। ਓਕੇ। ਆਪਾਂ ਸਕੂਟਰੀ ਤੇ ਸਾਈਕਲ ਹੀ ਧੋ ਲਿਆਏ ਸੀ, ਇਹਨੂੰ ਵੀ ਆਪਾਂ ਨੇ ਅਰਜਨ ਦੇ ਬਰਾਬਰ ਧੁੱਪ 'ਚ ਖੜਾਤਾ। ਅਰਜਨ ਤਾਂ ਚਲੋ ਥੋੜਾ ਟਾਈਮ ਅੱਧਾ ਘੰਟਾ ਹੋਰ ਖੜ ਲੈਣ ਦਿੰਦੇ ਆ, ਫਿਰ ਦੁਬਾਰਾ ਇਹਨੂੰ ਵੀ ਅੰਦਰ ਲਾ ਕੇ ਡੋਲਾ ਦੇ ਦਾਂਗੇ। ਜਦੋਂ ਸੁੱਕ ਗਿਆ ਫਿਰ ਮਿਲਦੇ ਡੋਲਾ ਦੇ। ਓਕੇ। ਹਾਂਜੀ, ਆਪਾਂ ਨੇ ਅਰਜਨ ਨੂੰ ਅੰਦਰ ਲਾ ਕੇ ਡੋਲਾ ਦੂਲਾ ਦੇਤਾ, ਸਕੂਟਰੀਆਂ ਵੀ ਆਪਾਂ ਨੇ ਇੱਥੇ ਖੜਾਤੀਆਂ। ਤੇ ਹੁਣ ਦੇਖਦਾ ਫਿਰ ਅੱਜ ਡਰਾਈਵਰ ਆਏ ਨਹੀਂ, ਕੱਲ੍ਹ ਨੂੰ ਆਉਣਗੇ, ਫਿਰ ਮਸ਼ੀਨ ਘੁਮਾਈਏ ਘੁਮਾਵਾਂਗੇ। ਧੋ ਜਦੋਂ ਇਹਨੂੰ ਧੋਣਾ ਗਾ ਮਸ਼ੀਨ, ਜਦੋਂ ਮਸ਼ੀਨ ਨੂੰ ਆਪਾਂ ਨੇ ਧੋਣਾ ਗਾ ਫਿਰ ਨਾਲ ਦੀ ਨਾਲ ਹੀ ਹਲ ਤਵੀਆਂ ਤੇ ਉੱਧਰ ਚਾਚੂ ਕੇ ਵਾਲੇ ਹਲ ਸਾਰਾ ਕੁਛ ਧੋ ਦਾਂਗੇ, ਨਾਲੇ ਕਰਾਹ ਵੀ ਧੋਣਾ। ਫਿਰ ਆਪਾਂ ਵੱਡੇ ਸਪਰੇਅ ਪੰਪ ਵਾਲੇ ਮਗਰ ਮਹਿੰਦਰੇ ਮਗਰ ਵੱਡਾ ਸਪਰੇਅ ਪੰਪ ਪਾਵਾਂਗੇ। ਤੇ ਹੁਣ ਫਿਰ ਮੈਂ ਕਰਨ ਲੱਗਾ ਬਲੌਗ ਦੀ ਐਂਡਿੰਗ, ਫਿਰ ਆਪਣਾ ਬਾਹਲਾ ਵੱਡਾ ਬਲੌਗ ਹੋ ਜਾਊਗਾ। ਤੇ ਚਲੋ ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਓਕੇ।